ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਮੈਂ ਜੁੜਿਆ ਜੀ ਗੁਰਿੰਦਰ। ਅੱਜ ਜਿਹੜੀ ਗੱਲ ਕਰਨੀ ਆ ਜਿਹੜੀ ਸਟੇਟ ਦੀ, ਮੇਰਾ ਖਿਆਲ ਇਹਦੀ ਕੋਈ ਵੀ ਕ੍ਰਾਈਮ ਸਟੋਰੀ ਅੱਜ ਤੱਕ ਆਪਾਂ ਸਾਂਝੀ ਨਹੀਂ ਕੀਤੀ ਇਸ ਚੈਨਲ ਤੋਂ। ਪਹਿਲੀ ਵਾਰ ਇਸ ਸਟੇਟ ਨਾਲ ਰਿਲੇਟਡ ਕੋਈ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸਟੇਟ ਆ ਜੀ ਕੇਰਲਾ, ਆਪਾਂ ਕੇਰਲ ਵੀ ਕਹਿ ਦਿੰਦੇ ਆ ਇਹਨੂੰ। ਤੇ ਇੱਥੇ ਦਾ ਇੱਕ ਇਲਾਕਾ ਵਾ ਜੀ ਕੋਟਿਆਇਮ, ਉੱਥੇ ਇੱਕ ਸੋਨਮ ਨਾਮ ਦੀ ਜਿਹੜੀ ਔਰਤ, ਮੈਂ ਕਾਲਪਨਿਕ ਨਾਮ ਵਰਤੂੰਗਾ ਜੀ, 2.5 ਸਾਲ ਪਹਿਲਾਂ ਉਹਦਾ ਵਿਆਹ ਹੋਇਆ ਸੀ। ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਆ ਜੀ ਸੋਨਮ। ਪਰ ਜਿੱਥੇ ਇਹਦਾ ਵਿਆਹ ਹੁੰਦਾ, ਕਿਉਂਕਿ ਉਹ ਬਹੁਤ ਖੂਬਸੂਰਤ ਸੀ ਦੇਖਣ ਨੂੰ, ਇਹਦਾ ਵਿਆਹ ਵਾ ਇੱਕ ਅੱਪਰ ਮਿਡਲ ਕਲਾਸ ਬਹੁਤ ਅਮੀਰ ਘਰ ਦੇ ਵਿੱਚ ਹੋ ਜਾਂਦਾ ਤੇ ਇਹਦੇ ਘਰ ਵਾਲੇ ਦਾ ਨਾਮ ਹੈ ਜੀ ਗੌਤਮ। ਜਦੋਂ ਸੋਨਮ ਦਾ ਵਿਆਹ ਹੁੰਦਾ ਵਾ ਤਾਂ ਉਹਨੂੰ ਪਹਿਲਾਂ ਪਹਿਲਾਂ ਉਸ ਲਾਈਫ ਸਟਾਈਲ ਦੇ ਵਿੱਚ ਐਡਜਸਟ ਕਰਨਾ ਬੜਾ ਔਖਾ ਲੱਗਦਾ, ਕਿਉਂਕਿ ਇੱਕ ਸਾਦਗੀ ਤੋਂ ਇੱਕਦਮ ਹਾਈ ਫਾਈ ਲਾਈਫ ਵੱਲ ਜਾਣਾ ਆਪਾਂ ਨੂੰ ਉਹ ਵੀ ਪਹਿਲਾਂ ਬੜਾ ਅਜੀਬ ਲੱਗਦਾ ਵਾ। ਪਰ ਹੌਲੀ ਹੌਲੀ ਸੋਨਮ ਨੂੰ ਇਸ ਚੀਜ਼ ਦੀ ਆਦਤ ਪੈ ਗਈ ਸੀ। ਆਦਤ ਕਾਹਦੀ ਪੈ ਗਈ? ਉਹ ਲਾਈਫ ਸਟਾਈਲ ਦੇ ਵਿੱਚ ਕੀ ਹੁੰਦਾ, ਉਹ ਜ਼ਿੰਦਗੀ ਦੇ ਵਿੱਚ ਕੀ ਹੁੰਦਾ ਕਿ ਵੱਡੀਆਂ ਵੱਡੀਆਂ ਪਾਰਟੀਆਂ, ਵੱਡੇ ਵੱਡੇ ਲੋਕਾਂ ਦੇ ਨਾਲ ਮਿਲਣਾ ਗਿਲਣਾ, ਸ਼ੋਅ ਆਫ ਕਰਨਾ, ਮਹਿੰਗੀਆਂ ਡਰੈਸਾਂ ਪਾਉਣੀਆਂ, ਮਹਿੰਗੀਆਂ ਗੱਡੀਆਂ, ਇਹ ਸਾਰਾ ਕੁਝ ਸੋਨਮ ਅਪਣਾ ਚੁੱਕੀ ਸੀ। ਹੁਣ ਕੁਝ ਮਹੀਨੇ ਵਿਆਹ ਤੋਂ ਥੋੜ੍ਹੀ ਦੇਰ ਬਾਅਦ ਹੀ ਕਹਿ ਲਓ ਵੀ ਅਪਣਾ ਚੁੱਕੀ ਸੀ। ਹੁਣ 7 ਸਟਾਰ ਹੋਟਲਸ ਦੇ ਵਿੱਚ ਜਾਣਾ ਹਸਬੈਂਡ ਦੇ ਨਾਲ, ਇਹ ਵੀ ਉਹਨੂੰ ਇੱਕ ਆਮ ਗੱਲ ਲੱਗਦੀ ਸੀ। ਬਹੁਤ ਵੱਡੇ ਲੋਕਾਂ ਦੀਆਂ ਪਾਰਟੀਆਂ ਦੇ ਵਿੱਚ ਜਾਣਾ, ਇਹ ਵੀ ਉਹਨੂੰ ਆਮ ਗੱਲ ਲੱਗਦੀ ਸੀ। ਤਿਆਰ ਹੋ ਕੇ ਰਹਿਣਾ, ਮਹਿੰਗੇ ਗੈਜਟਸ, ਮਹਿੰਗੇ ਮਹਿੰਗੇ ਜਿਹੜੇ ਗਹਿਣੇ ਪਾਉਣੇ, ਉਹ ਵੀ ਹੁਣ ਉਹਨੂੰ ਆਮ ਲੱਗਦਾ ਸੀਗਾ। ਮਤਲਬ ਉਹ ਰਚ ਮਿਚ ਗਈ ਸੀ, ਉਹ ਜ਼ਿੰਦਗੀ ਦਾ ਜਿਹੜਾ ਉਹ ਜੀਵਨ ਸ਼ੈਲੀ ਕਹਿ ਲਓ, ਉਹਦੇ ਵਿੱਚ ਉਹ ਰਚ ਮਿਚ ਗਈ ਸੀ। ਸਾਰੇ ਪਾਸਿਓਂ ਠੀਕ ਸੀ। ਗੌਤਮ ਜਿਹੜਾ ਉਹਦਾ ਹਸਬੈਂਡ ਆ, ਉਹਦੇ ਨਾਲ ਵੀ ਉਹਦੀ ਟਿਊਨਿੰਗ ਬਹੁਤ ਵਧੀਆ ਸੀ, ਬਣਦੀ ਸੀ, ਉਹ ਬਹੁਤ ਉਹਦਾ ਖਿਆਲ ਰੱਖਦਾ ਸੀ। ਕਿਸੇ ਗੱਲ ਦਾ ਉਹਨੂੰ ਕੋਈ ਵੀ ਸ਼ਿਕਵਾ ਨਹੀਂ ਸੀ। ਤੇ ਉਹ ਕਈ ਵਾਰ ਆਪਣੀ ਕਿਸਮਤ ਤੇ ਹੈਰਾਨ ਹੁੰਦੀ ਸੀ ਵੀ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਉਹ ਇੰਨੇ ਵੱਡੇ ਪਰਿਵਾਰ ਦੇ ਵਿੱਚ, ਉਹ ਵੀ ਇੰਨਾ ਵਧੀਆ ਹਸਬੈਂਡ ਉਹਨੂੰ ਕਿੱਦਾਂ ਮਿਲ ਗਿਆ। ਇੱਕ ਗੱਲ ਤੋਂ ਉਹ ਨਾ ਖੁਸ਼ ਸੀਗੀ ਗੌਤਮ ਦੀ। ਗੌਤਮ ਨਾ ਜਦੋਂ ਰਾਤ ਨੂੰ ਇਹਦੇ ਨਾਲ ਸੰਬੰਧ ਬਣਾਉਂਦਾ ਸੀ, ਇੱਕ ਪਤੀ ਪਤਨੀ ਵਾਲੇ ਸੰਬੰਧ ਜੋ ਹੁੰਦੇ ਨੇ, ਉਹ ਅਨਨੈਚੁਰਲ ਜਿਹੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦਾ ਸੀ। ਸੋਨਮ ਨੂੰ ਬਸ ਉਹ ਪਸੰਦ ਨਹੀਂ ਸੀ ਜਦੋਂ ਉਹ ਆਪਣੀ ਹਵਸ ਮਿਟਾਉਣ ਦੇ ਲਈ ਬਹੁਤ ਗਲਤ ਤਰੀਕੇ ਅਪਣਾਉਂਦਾ ਸੀ। ਤਾਂ ਸੋਨਮ ਉਹਦਾ ਪਤੀ ਸੀ, ਉਹਦਾ ਵਿਰੋਧ ਵੀ ਨਹੀਂ ਸੀ ਕਰ ਸਕਦੀ, ਤਾਂ ਉਹ ਕਿਸੇ ਤਰ੍ਹਾਂ ਉਹਨੂੰ ਮੈਨੇਜ ਕਰ ਰਹੀ ਸੀ, ਮਤਲਬ ਐਡਜਸਟ ਕਰ ਰਹੀ ਸੀ ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਹੋਰ ਖੂਬੀਆਂ ਬਹੁਤ ਸੀ।
ਚਲੋ ਇੱਦਾਂ ਹੀ ਜਿਹੜੀ ਜ਼ਿੰਦਗੀ ਆ ਉਹ ਗੁਜ਼ਰਦੀ ਆ। ਇੱਕ ਵਾਰੀ ਕੀ ਹੁੰਦਾ ਕਿ ਬਹੁਤ ਹਾਈ ਪ੍ਰੋਫਾਈਲ ਪਾਰਟੀ ਦੇ ਵਿੱਚ ਇਹ ਜਾਂਦੇ ਨੇ ਦੋਨੋਂ, ਸੋਨਮ ਤੇ ਗੌਤਮ। ਗੌਤਮ ਉੱਥੇ ਡਰਿੰਕ ਕਰਦਾ ਤੇ ਮਾੜੀ ਮੋਟੀ ਹੁਣ ਡਰਿੰਕ ਦੀ ਆਦਤ ਸੋਨਮ ਨੂੰ ਵੀ ਪੈ ਚੁੱਕੀ ਸੀ, ਕਿਉਂਕਿ ਉਹ ਉਹਨਾਂ ਦਾ ਇੱਕ ਟ੍ਰੈਂਡ ਕਹਿ ਲਓ, ਅਮੀਰ ਲੋਕਾਂ ਦਾ ਇੱਕ ਰਿਵਾਜ ਕਹਿ ਲਓ ਹੁੰਦਾ ਵਾ। ਤਾਂ ਇੱਕ ਦੋ ਸਿਪ ਜਾਂ ਇੱਕ ਦੋ ਪੈਗ ਜ਼ਰੂਰ ਸੋਨਮ ਵੀ ਲੈਣ ਲੱਗ ਗਈ ਸੀਗੀ। ਉਸ ਦਿਨ ਪਾਰਟੀ ਜਦੋਂ ਖਤਮ ਹੁੰਦੀ ਆ ਤਾਂ ਗੌਤਮ ਕਹਿੰਦਾ ਕਿ ਮੈਂ ਨਸ਼ੇ ਦੇ ਵਿੱਚ ਆ, ਤੂੰ ਇੱਕ ਕੰਮ ਕਰ, ਇਸ ਹੋਟਲ ਦੇ ਵਿੱਚ ਫਲਾਣਾ ਨੰਬਰ ਕਮਰਾ ਵਾ, ਉਸ ਕਮਰੇ ਦੇ ਵਿੱਚ ਜਾ ਕੇ ਮੇਰਾ ਇੰਤਜ਼ਾਰ ਕਰ, ਆਪਾਂ ਇੱਥੇ ਅੱਜ ਰੁਕਣਾ ਵਾ ਤੇ ਮੈਂ ਥੋੜ੍ਹੀ ਦੇਰ ਦੇ ਵਿੱਚ ਆ ਰਿਹਾ, ਤੂੰ ਜਾ ਕੇ ਰੈਸਟ ਕਰ ਲਾ। ਸੋਨਮ ਗੌਤਮ ਦੇ ਕਹੇ ਅਨੁਸਾਰ ਉਸੇ ਨੰਬਰ ਦੇ ਕਮਰੇ 'ਚ ਪਹੁੰਚ ਜਾਂਦੀ ਆ ਜਿੱਥੇ ਉਹਨੇ ਦੱਸਿਆ ਸੀ, ਜਿਹੜਾ ਨੰਬਰ ਉਹਨੇ ਦੱਸਿਆ ਸੀ। ਉਹ ਬੈਠਦੀ ਆ, ਰਿਲੈਕਸ ਹੁੰਦੀ ਆ ਤੇ ਇੰਨੀ ਦੇਰ ਨੂੰ ਇੱਕ ਹੋਰ ਵਿਅਕਤੀ ਕਮਰੇ ਦੇ ਵਿੱਚ ਆ ਜਾਂਦਾ ਜਿਹੜਾ ਬਿਲਕੁਲ ਅਣਜਾਣ ਸੀਗਾ ਸੋਨਮ ਨੂੰ, ਉਹਨੂੰ ਬਿਲਕੁਲ ਨਹੀਂ ਸੀ ਜਾਣਦੀ ਕਿ ਇਹ ਵਿਅਕਤੀ ਕੌਣ ਆ। ਤਾਂ ਉਹ ਜਦੋਂ ਉਹ ਵਿਅਕਤੀ ਅੰਦਰ ਐਂਟਰ ਹੁੰਦਾ ਵਾ ਤਾਂ ਸੋਨਮ ਆ ਜਿਹੜੀ ਉਹ ਫੋਨ ਕਰਦੀ ਆ ਸਿੱਧਾ ਗੌਤਮ ਨੂੰ ਕਿ ਇੱਦਾਂ ਇੱਦਾਂ ਕਰਕੇ ਆ ਫਲਾਣੇ ਨਾਮ ਦਾ ਬੰਦਾ ਕਮਰੇ ਦੇ ਵਿੱਚ ਆਇਆ ਵਾ ਤੇ ਮੈਨੂੰ ਘਬਰਾਹਟ ਹੋ ਰਹੀ ਆ, ਮੈਂ ਇਹਨਾਂ ਨੂੰ ਨਹੀਂ ਜਾਣਦੀ, ਇਹ ਤੁਹਾਡਾ ਨਾਮ ਜ਼ਰੂਰ ਲੈ ਰਿਹਾ ਵਾ ਇਹ ਬੰਦਾ। ਗੌਤਮ ਕਹਿੰਦਾ ਹਾਂ ਤੂੰ ਘਬਰਾ ਨਾ, ਮੇਰਾ ਬਹੁਤ ਇੱਕ ਕਲੋਜ਼ ਫਰੈਂਡ ਆ ਇਹ, ਮੇਰਾ ਬਹੁਤ ਖਾਸ ਦੋਸਤ ਆ, ਵੀ ਇਹਦੀ ਤੂੰ ਸੇਵਾ ਕਰ, ਇਹ ਜੋ ਵੀ ਚਾਹੁੰਦਾ ਵਾ ਖਾਣਾ ਪੀਣਾ ਇਹਨੂੰ ਮੰਗਾ ਕੇ ਦੇ, ਬੈਠ, ਮੈਂ ਥੋੜ੍ਹੀ ਦੇਰ ਦੇ ਵਿੱਚ ਆ ਰਿਹਾ ਵਾਂ। ਸੋਨਮ ਉਹਦੀ ਗੱਲ ਮੰਨ ਲੈਂਦੀ ਆ, ਕਿਸੇ ਤਰ੍ਹਾਂ ਰਿਲੈਕਸ ਹੋਣ ਦੀ ਕੋਸ਼ਿਸ਼ ਕਰਦੀ ਆ, ਕੋਲਡ ਡਰਿੰਕਸ ਮੰਗਾਉਂਦੀ ਆ, ਡਰਿੰਕਸ ਹੋਰ ਵੀ ਮੰਗਾਉਂਦੀ ਆ ਤੇ ਨਾਲ ਜੋ ਵੀ ਸਨੈਕਸ ਵਗੈਰਾ ਆਰਡਰ ਉਹ ਫੋਨ ਦੇ ਉੱਤੇ ਕਰ ਦਿੰਦੀ ਆ, ਉਹ ਕਮਰੇ ਦੇ ਵਿੱਚ ਸਾਰਾ ਕੁਝ ਆ ਜਾਂਦਾ ਵਾ। ਹੁਣ ਦੋਨੋਂ ਜਣੇ ਜਦੋਂ ਇਹ ਫੂਡ ਨੂੰ ਇੰਜੋਏ ਕਰ ਰਹੇ ਹੁੰਦੇ ਆ, ਡਰਿੰਕ ਨੂੰ ਇੰਜੋਏ ਕਰ ਰਹੇ ਹੁੰਦੇ ਆ, ਤਾਂ ਉਹਨੂੰ ਸੋਨਮ ਨੂੰ ਇੱਕਦਮ ਇੱਦਾਂ ਲੱਗਦਾ ਕਿ ਬਹੁਤ ਡੂੰਘੀ ਨੀਂਦ ਆ ਜਾਂਦੀ ਆ। ਉੱਥੇ ਹੀ ਉਹ ਸੋਫੇ ਦੇ ਉੱਤੇ, ਜਿਹੜਾ ਕਮਰੇ 'ਚ ਸੋਫਾ ਪਿਆ ਸੀ, ਉੱਥੇ ਲੰਮੀ ਪੈ ਜਾਂਦੀ ਆ। ਉਹਦੀ ਅੱਖ ਸਿੱਧਾ ਖੁੱਲ੍ਹਦੀ ਆ ਜੀ ਅਗਲੀ ਸਵੇਰ ਨੂੰ, ਤੇ ਜਦੋਂ ਉਹ ਸਵੇਰੇ ਉੱਠਦੀ ਆ ਉਹਦੇ ਸਾਹਮਣੇ ਉਹਦਾ ਪਤੀ ਗੌਤਮ ਸੀ। ਜਿਹੜਾ ਵਿਅਕਤੀ ਰਾਤ ਨੂੰ ਕਮਰੇ ਦੇ ਵਿੱਚ ਆਇਆ ਸੀ ਉਹ ਉੱਥੇ ਮੌਜੂਦ ਨਹੀਂ ਸੀ। ਸੋਨਮ ਨੂੰ ਨਾ ਬੜਾ ਅਜੀਬ ਜਿਹਾ ਲੱਗ ਰਿਹਾ ਸੀਗਾ, ਤਾਂ ਉਹ ਗੌਤਮ ਨੂੰ ਕਹਿੰਦੀ ਆ ਵੀ ਮੈਨੂੰ ਇੱਦਾਂ ਲੱਗ ਰਿਹਾ ਰਾਤ ਨੂੰ ਕੁਝ ਗੜਬੜ ਹੋਈ ਆ, ਵੀ ਕੁਝ ਗਲਤ ਹੋਇਆ ਵਾ ਮੇਰੇ ਨਾਲ। ਗੌਤਮ ਕਹਿੰਦਾ ਵੀ ਇੱਦਾਂ ਦਾ ਕੁਝ ਨਹੀਂ, ਉਹ ਬੰਦਾ ਤਾਂ ਖਾ ਪੀ ਕੇ ਨਾਲ ਹੀ ਚਲਾ ਗਿਆ ਸੀ, ਅਸੀਂ ਬਾਅਦ ਤੈਨੂੰ ਨੀਂਦ ਆ ਗਈ ਸੀ, ਸ਼ਾਇਦ ਤੂੰ ਡਰਿੰਕ ਜ਼ਿਆਦਾ ਕਰ ਲਈ ਤੇ ਇਸ ਕਰਕੇ ਅਸੀਂ ਤੈਨੂੰ ਡਿਸਟਰਬ ਨਹੀਂ ਕੀਤਾ, ਰਾਤ ਨੂੰ ਮੈਂ ਹੀ ਤੇਰੇ ਨਾਲ ਸੀ, ਹੋਰ ਕੋਈ ਨਹੀਂ ਸੀ, ਤੂੰ ਘਬਰਾ ਨਾ।
ਤਾਂ ਹੁਣ ਸੋਨਮ ਨੂੰ ਲੱਗਦਾ ਕਿ ਹਾਂ, ਹੋ ਸਕਦਾ ਕਿ ਮੈਂ ਜ਼ਿਆਦਾ ਪੀ ਲਈ ਤੇ ਅਨਨੈਚੁਰਲ ਜਿਹੀਆਂ ਚੀਜ਼ਾਂ ਉਹਦੇ ਪਤੀ ਨੂੰ ਕਰਨ ਦੀ ਆਦਤ ਸੀ, ਵੀ ਸ਼ਾਇਦ ਉਹਨੇ ਹੀ ਮੇਰੇ ਨਾਲ ਨਸ਼ੇ ਦੇ ਵਿੱਚ ਇਹ ਸਾਰਾ ਕੁਝ ਕੀਤਾ ਹੋਊਗਾ। ਸੋਨਮ ਇਗਨੋਰ ਕਰ ਦਿੰਦੀ ਆ, ਪਰ ਇਹ ਸਾਰਾ ਕੁਝ ਜੀ ਇੱਕ ਵਾਰ ਨਹੀਂ, ਉਹਦੇ ਨਾਲ ਹੁਣ ਕਈ ਵਾਰ ਹੋ ਚੁੱਕਿਆ ਸੀ, ਕਈ ਮਹੀਨੇ ਬੀਤ ਚੁੱਕੇ ਸੀ ਤੇ ਇਹ ਸਟੋਰੀ ਕਈ ਵਾਰ ਰਿਪੀਟ ਹੋ ਚੁੱਕੀ ਸੀ। ਉਹ ਰਾਤ ਨੂੰ ਇਦਾਂ ਹੀ ਕਦੇ ਕਿਸੇ ਹੋਟਲ ਦੇ ਤੇ ਕਦੇ ਕਿਸੇ ਦੇ ਘਰੇ ਵੀ, ਜਿਹੜੇ ਹਾਈ ਪ੍ਰੋਫਾਈਲ ਘਰ ਹੁੰਦੇ ਨੇ ਮਹਿਲਾਂ ਵਰਗੇ, ਉਹ ਘਰੇ ਵੀ ਕੋਈ ਪਾਰਟੀ ਰੱਖਦਾ ਸੀ ਤੇ ਉੱਥੇ ਵੀ ਉਹਦੇ ਨਾਲ ਇਹ ਸਾਰਾ ਕੁਝ ਹੋਇਆ। ਉਹਨੂੰ ਇਹ ਫੀਲ ਹੋਣ ਲੱਗ ਗਿਆ ਸੀ ਤੇ ਉਹਨੂੰ ਇਹ ਪਤਾ ਵੀ ਲੱਗ ਗਿਆ ਸੀ ਇੱਕ ਤਰ੍ਹਾਂ ਨਾਲ ਕਿ ਕੋਈ ਹੋਰ ਵਿਅਕਤੀ ਉਹਦੇ ਕਮਰੇ ਦੇ ਵਿੱਚ ਆਂਦਾ, ਉਹਦੇ ਨਾਲ ਸਰੀਰਕ ਸਬੰਧ ਬਣਾਉਂਦਾ, ਉਹਨੂੰ ਨਸ਼ੇ ਦੇ ਵਿੱਚ, ਇਕੱਲਾ ਨਸ਼ਾ ਨਹੀਂ, ਡਰਿੰਕ ਦੇ ਵਿੱਚ ਕੁਝ ਹੋਰ ਵੀ ਪਾ ਕੇ ਦਿੱਤਾ ਜਾਂਦਾ ਵਾ। ਹੁਣ ਉਹ ਚੁੱਪ ਕਰਕੇ ਬੈਠਣ ਦਾ ਫੈਸਲਾ ਨਹੀਂ ਕਰਦੀ, ਉਹ ਇਹਦੇ ਤੇ ਐਕਸ਼ਨ ਲੈਣ ਦਾ ਫੈਸਲਾ ਕਰਦੀ ਹੈ, ਇਹਨੂੰ ਸੀਰੀਅਸਲੀ ਲੈਣ ਦਾ ਫੈਸਲਾ ਕਰਦੀ ਹੈ। ਆਖਿਰ ਉਹ ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਸੀ, ਇੱਕ ਰਿਪਿਊਟਡ ਫੈਮਿਲੀ ਸੀ, ਇੱਜ਼ਤਦਾਰ ਫੈਮਿਲੀ ਨੂੰ ਬਿਲੋਂਗ ਕਰਦੀ ਸੀ। ਇਸ ਕਰਕੇ ਉਹਨੇ ਕੀ ਕੀਤਾ, ਜਿਹੜਾ ਨੇੜੇ ਦਾ ਪੁਲਿਸ ਥਾਣਾ ਸੀ ਉੱਥੇ ਜਾ ਕੇ ਇਹ ਸ਼ਿਕਾਇਤ ਦਰਜ ਕਰਾ ਦਿੰਦੀ ਆ ਕਿ ਮੇਰੇ ਨਾਲ ਇੱਦਾਂ ਇੱਦਾਂ ਕਰਕੇ ਕੁਝ ਗਲਤ ਹੋ ਰਿਹਾ ਵਾ। ਪਰ ਉਹ ਜਾਂਦੀ ਬੜੇ ਸੀਕਰੇਟ ਤਰੀਕੇ ਦੇ ਨਾਲ ਆ, ਕਿਸੇ ਨੂੰ ਸ਼ੋਅ ਨਹੀਂ ਕਰਦੀ ਕਿ ਉਹ ਪੁਲਿਸ ਦੇ ਵਿੱਚ ਜਾ ਕੇ ਕੰਪਲੇਂਟ ਕਰਨ ਲੱਗੀ ਆ। ਪੁਲਿਸ ਵੀ ਜਿਹੜਾ ਆਪਣਾ ਐਕਸ਼ਨ ਲੈਂਦੀ ਆ ਉਹ ਸੀਕਰੇਟ ਤਰੀਕੇ ਦੇ ਨਾਲ ਹੀ ਲੈਂਦੀ ਆ। ਪਹਿਲਾਂ ਉਹ ਹੋਟਲਾਂ ਦੇ ਵਿੱਚ ਜਿੱਥੇ ਵੀ ਉਹ ਪਾਰਟੀਆਂ ਚੱਲਦੀਆਂ ਸੀ ਉੱਥੇ ਜਾ ਕੇ ਪੁੱਛ ਪੜਤਾਲ ਕਰਦੀ ਆ, ਜਿਹੜੇ ਜਿਹੜੇ ਘਰ ਦੇ ਵਿੱਚ ਪਾਰਟੀਆਂ ਹੁੰਦੀਆਂ ਸੀ ਉੱਥੇ ਵੀ ਆਪਣੀ ਟੀਮ ਭੇਜ ਕੇ ਇਨਵੈਸਟੀਗੇਸ਼ਨ ਕਰਦੀ ਆ ਹਿਡਨ ਤਰੀਕੇ ਦੇ ਨਾਲ। ਉਹਨਾਂ ਨੂੰ ਇੱਕ ਘਰ ਦਾ ਪਤਾ ਲੱਗਦਾ, ਇੱਕ ਮਹਿਲ ਜਾਂ ਜਿੱਦਾਂ ਮੈਂ ਕਿਹਾ ਕਿ ਹਾਈ ਪ੍ਰੋਫਾਈਲ ਘਰ ਹੁੰਦੇ ਆ ਜਿਹੜੇ, ਉੱਥੇ ਉਹਨਾਂ ਨੂੰ ਇੱਕ ਸੂਹ ਮਿਲਦੀ ਆ ਕਿ ਆਹ ਫਲਾਣੀ ਜਗ੍ਹਾ, ਉਹ ਸੂਹ ਆ ਜਿਹੜੀ ਸੋਨਮ ਹੀ ਦਿੰਦੀ ਆ ਉਹਨਾਂ ਨੂੰ ਕਿ ਇੱਥੇ ਪਾਰਟੀ ਅੱਜ ਹੋਣ ਵਾਲੀ ਆ ਰਾਤ ਨੂੰ ਤੇ ਉੱਥੇ 7 ਕਪਲ ਆ ਜਿਹੜੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ। ਪੁਲਿਸ ਉੱਥੇ ਰੇਡ ਕਰਨ ਦੇ ਲਈ ਜਾਂਦੀ ਆ, ਕਹਿ ਲਓ ਕਿ ਛਾਪਾ ਮਾਰਦੀ ਆ ਜਦੋਂ ਉਹ ਪਾਰਟੀ ਚੱਲ ਰਹੀ ਹੁੰਦੀ ਆ ਤੇ ਉਹ ਕਮਰਿਆਂ ਦੇ ਵਿੱਚੋਂ 7 ਜੋੜੇ ਆ ਜਿਹੜੇ ਉਸ ਘਰ ਦੇ ਕਮਰਿਆਂ ਦੇ ਵਿੱਚੋਂ 7 ਜੋੜਿਆਂ ਨੂੰ ਨਜਾਇਜ਼ ਤਰੀਕੇ ਦੇ ਨਾਲ ਸਬੰਧ ਬਣਾਉਣ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਵਾ। ਉਹਨਾਂ ਦੀਆਂ ਆਈਡੀਆਂ ਚੈੱਕ ਕੀਤੀਆਂ ਜਾਂਦੀਆਂ ਵਾ, ਕਿਉਂਕਿ ਉਹ ਕੋਈ ਹੋਟਲ ਨਹੀਂ ਸੀ, ਇੱਕ ਘਰ ਸੀ, ਇੱਕ ਦੇਹ ਵਪਾਰ ਦਾ ਧੰਦਾ ਜਿਹੜਾ ਉਹਦਾ ਕੇਸ ਉਹ ਪਾਇਆ ਜਾਂਦਾ ਵਾ ਉਹਨਾਂ ਲੋਕਾਂ ਤੇ ਵੀ। ਉਹ ਜਿਹੜਾ ਉਹਨੂੰ ਲੀਡ ਕਰ ਰਿਹਾ ਸੀ ਜਿਹੜਾ ਬੰਦਾ, ਉਹਨੂੰ ਇਸ ਰੈਕਟ ਦਾ ਮੋਹਰੀ ਬਣਾ ਕੇ ਇਹ ਮਾਮਲਾ ਜਿਹੜਾ ਦਰਜ ਕਰ ਲਿਆ ਜਾਂਦਾ ਵਾ। ਹੁਣ ਜਦੋਂ ਆਈਡੀਆਂ ਦੀ ਜਿਹੜੀ ਮੈਂ ਗੱਲ ਕੀਤੀ ਸੀ ਕਿ ਆਈਡੀਆਂ ਚੈੱਕ ਕੀਤੀਆਂ ਜਾਂਦੀਆਂ ਵਾ, ਉਹ ਆਪਸ ਦੇ ਵਿੱਚ ਜਿਹੜੇ ਕਮਰੇ ਦੇ ਵਿੱਚ ਕਪਲ ਫੜੇ ਗਏ ਆਪਸ ਦੇ ਵਿੱਚ ਉਹ ਮੀਆਂ ਬੀਬੀ ਨਹੀਂ ਸੀ, ਪਰ ਕੋਈ ਨਾ ਕੋਈ ਉਹ ਹਸਬੈਂਡ ਵਾਈਫ ਆਪਸ ਦੇ ਵਿੱਚ ਨਿਕਲ ਰਹੇ ਸੀ। ਮਤਲਬ 7 ਬੰਦੇ ਤੇ 7 ਜਨਾਨੀਆਂ ਇੱਕ ਦੂਜੇ ਦੇ ਨਾਲ ਹਸਬੈਂਡ ਵਾਈਫ ਤਾਂ ਸੀਗੇ, ਪਰ ਕਿਸੇ ਦੀ ਵਾਈਫ ਕਿਸੇ ਦੇ ਕਮਰੇ ਦੇ ਵਿੱਚ ਸੀ, ਕਿਸੇ ਦੀ ਵਾਈਫ ਕਿਸੇ ਦੇ ਕਮਰੇ ਵਿੱਚ ਸੀ।
ਇਹ ਸਾਰਾ ਜਿਹੜਾ ਭਾਂਡਾ ਫੋੜਿਆ ਸੋਨਮ ਨੇ। ਪੁਲਿਸ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੇ ਹੀ ਚੁੱਪ ਨਹੀਂ ਕਰਦੀ, ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਦੀ ਆ ਕਿ ਇਹ ਸਾਰਾ ਕੁਝ ਆਖਿਰ ਚੱਲ ਕੀ ਰਿਹਾ ਵਾ। ਇਹ ਸਾਡੇ ਕਲਚਰ ਦੇ ਵਿੱਚ ਨਹੀਂ ਤੇ ਨਾ ਸਾਡੇ ਇਹ ਕਾਨੂੰਨ ਦੇ ਵਿੱਚ ਆ। ਇਹ ਬਾਹਰਲਾ ਜਿਹੜਾ ਹੋ ਸਕਦਾ ਕੋਈ ਵੈਸਟਰਨ ਕਲਚਰ ਇਹਨੂੰ ਮੰਨਦਾ ਹੋਵੇ, ਇਹਨੂੰ ਸਹੀ ਮੰਨਦਾ ਹੋਵੇ, ਪਰ ਆਪਣੇ ਕਲਚਰ ਦੇ ਵਿੱਚ ਬਿਲਕੁਲ ਚੀਜ਼ ਸਹੀ ਨਹੀਂ ਸੀ। ਪੁਲਿਸ ਨੇ ਜਦੋਂ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਇੱਕ ਗਰੁੱਪ ਬਣਿਆ ਹੋਇਆ ਜੀ ਟੈਲੀਗ੍ਰਾਮ ਐਪ, ਜਿੱਦਾਂ WhatsApp ਉਹਦਾ ਟੈਲੀਗ੍ਰਾਮ ਆ, ਉਹਦੇ ਉੱਤੇ ਇਹ ਸਾਰਾ ਕੁਝ ਕਰਨ ਦੇ ਲਈ 1000 ਤੋਂ ਵੱਧ ਬੰਦਾ ਉਹਦੇ ਵਿੱਚ ਐਡ ਆ, ਜਿਹੜਾ ਇਹ ਸਾਰਾ ਕੁਝ ਜੋ ਵੀ ਦਿਨ ਡਿਸਾਈਡ ਕੀਤੇ ਜਾਂਦੇ ਆ, ਜਗ੍ਹਾ ਡਿਸਾਈਡ ਕੀਤੀ ਜਾਂਦੀ ਆ, ਉਹ ਉੱਥੇ ਹੀ ਉਹ ਗਰੁੱਪ ਦੇ ਵਿੱਚ ਕੀਤਾ ਜਾਂਦਾ। ਹੁੰਦਾ ਕੀ ਸੀ ਕਿ ਉਸ ਗਰੁੱਪ ਦੇ ਵਿੱਚ ਸਾਰੇ ਲੋਕ ਆਪੋ ਆਪਣੀਆਂ ਘਰਵਾਲੀਆਂ ਦੀ ਫੋਟੋ ਭੇਜਦੇ ਸੀ ਤੇ ਉਹਨਾਂ ਦੀ ਇੱਕ ਤਰ੍ਹਾਂ ਨਾਲ ਬੋਲੀ ਲਾਈ ਜਾਂਦੀ ਸੀ ਕਿ ਜਿਹੜੀ ਜਿੰਨੀ ਵੱਧ ਖੂਬਸੂਰਤ ਓਨਾ ਉਹਦਾ ਵੱਧ ਮੁੱਲ ਪਾਇਆ ਜਾਂਦਾ ਸੀ। ਤੇ ਉਸੇ ਗਰੁੱਪ ਦੇ ਵਿੱਚ ਗੌਤਮ ਨੇ ਸੋਨਮ ਦੀ ਫੋਟੋ ਵੀ ਕਦੇ ਭੇਜੀ ਸੀ ਤੇ ਜਿਹੜੀ ਉਹ ਰਾਤਾਂ ਉਹਨੂੰ ਲੱਗਦਾ ਸੀ ਵੀ ਗੜਬੜ ਹੋਈ ਆ ਕੋਈ, ਜਿੰਨੀਆਂ ਵੀ ਉਹ 10, 12, 15 ਰਾਤਾਂ ਸੀਗੀਆਂ ਉਹਦੇ ਨਾਲ ਉਹਨੇ ਕੁਝ ਮਹੀਨਿਆਂ 'ਚ ਇਹ ਹੰਢਾਈਆਂ, ਤਾਂ ਉਹ ਵੀ ਇਹਦਾ ਹੀ ਸ਼ਿਕਾਰ ਸੀ। ਗੌਤਮ ਨੇ ਉਹਦੇ ਪੈਸੇ ਲਏ ਸੀ ਤੇ ਉਹਨੂੰ ਪਤਾ ਸੀ ਵੀ ਉਹ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਆ, ਇਹਨੇ ਆਪ ਨਹੀਂ ਮੰਨਣਾ, ਤੇ ਉਹਨੂੰ ਨਸ਼ਾ ਕਰਾ ਕੇ ਇਹ ਸਾਰਾ ਕੁਝ ਕਰਵਾਇਆ ਗਿਆ ਸੀ। ਤੇ ਕੁਝ ਲੇਡੀਜ਼ ਜਿਹੜੀਆਂ ਨੇ ਉਹ ਆਪਣੀ ਰਜ਼ਾਮੰਦੀ ਦੇ ਨਾਲ ਵੀ ਇਹ ਸਾਰਾ ਕੁਝ ਕਰਦੀਆਂ ਸੀਗੀਆਂ। ਤੇ ਪੁਲਿਸ ਨੇ ਉਹ ਗਰੁੱਪ ਦੇ ਵਿੱਚ ਜਿੰਨੇ ਵੀ ਲੋਕ ਐਡ ਸੀ ਤਕਰੀਬਨ ਸਾਰਿਆਂ ਦੇ IP address ਕਢਵਾਏ, ਸਾਰਿਆਂ ਦੀ ਡਿਟੇਲ ਕਢਵਾਈ ਤੇ ਵੱਧ ਤੋਂ ਵੱਧ ਲੋਕਾਂ ਨੂੰ ਉਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਸੀ। ਇਸ ਰੈਕਟ ਨੂੰ ਖਤਮ ਕੀਤਾ ਗਿਆ ਸੀ ਜਿਹੜਾ ਸਾਡੇ ਕਲਚਰ ਦੇ ਤੇ ਸਾਡੇ ਕਾਨੂੰਨ ਦੇ ਖਿਲਾਫ ਸੀਗਾ। ਤੇ ਇਹ ਸਾਰਾ ਸਿਹਰਾ ਜਾਂਦਾ ਵਾ ਜੀ ਸੋਨਮ ਨੂੰ, ਜਿਹਨੇ ਇੱਕ ਕਦਮ ਚੁੱਕਿਆ ਤੇ ਜਿਹਨੇ ਇਹ ਹਿੰਮਤ ਕੀਤੀ ਕਿ ਇਹ ਸਾਰਾ ਭਾਂਡਾ ਉਹ ਫੋੜ ਸਕੇ। ਤੇ ਗੌਤਮ ਵਰਗੇ ਜਿਹੜੇ ਆਪਣੀ ਘਰਵਾਲੀ ਦਾ ਜਿਹੜਾ ਸੌਦਾ ਕਰਨ ਵਾਲੇ ਲੋਕ ਆ, ਉਹਨੂੰ ਉਹਨੇ ਸਲਾਖਾਂ ਦੇ ਪਿੱਛੇ ਭੇਜਿਆ ਸੀਗਾ। ਸੋ ਦੋਸਤੋ, ਇਹ ਸਾਰਾ ਕੁਝ ਦੁਨੀਆ ਤੇ ਹੁੰਦਾ, ਜਿੱਦਾਂ ਕਈ ਵਾਰ ਤੁਹਾਨੂੰ ਲੱਗਦਾ ਹੁੰਦਾ ਕਿ ਮਨ ਘੜਤ ਕਹਾਣੀਆਂ ਨੇ, ਇਹ ਸਾਰਾ ਕੁਝ ਹੁੰਦਾ ਵਾ, ਆਪਣੇ ਭਾਰਤ ਦੇ ਵਿੱਚ ਵੀ ਹੁੰਦਾ ਵਾ। ਹਾਈ ਪ੍ਰੋਫਾਈਲ ਜਿਹੜੇ ਆਪਣੇ ਆਪ ਨੂੰ ਕਹਿਣ ਵਾਲੇ ਲੋਕ ਉਹ ਬਹੁਤ ਕੁਝ ਕਰਦੇ ਨੇ, ਪੈਸਾ ਉਹਨਾਂ ਕੋਲ ਜਿੰਨਾ ਮਰਜ਼ੀ ਹੈ ਪਰ ਫਿਰ ਵੀ ਉਹਨਾਂ ਦੇ ਢਿੱਡ ਨਹੀਂ ਭਰਦੇ। ਪੈਸਾ ਕਮਾਉਣ ਦੇ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ ਤੇ ਉਹ ਆਹ ਚੀਜ਼ਾਂ ਨੇ, ਇਹ ਵੀ ਇੱਕ ਪੈਸਾ ਕਮਾਉਣ ਦਾ ਉਹਨਾਂ ਨੇ ਜਰੀਆ ਬਣਾਇਆ ਹੋਇਆ ਤੇ ਪੈਸੇ ਦੇ ਨਾਲ ਨਾਲ ਇਹਨੂੰ ਐਸ਼ੋ ਆਰਾਮ ਵੀ ਕਹਿੰਦੇ ਨੇ, ਜਿਹਦਾ ਅੰਜਾਮ ਬੜਾ ਮਾੜਾ ਹੁੰਦਾ ਵਾ। ਇਹ ਚੀਜ਼ਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਆ। ਬਹੁਤ ਬਹੁਤ ਧੰਨਵਾਦ।